ਨਕੋਦਰ ਵਿੱਚ ਜਦ ਤੁਹਾਡਾ ਸ਼ੋਅ ਸੀ, ਉਦੋਂ ਮੁਲਾਜ਼ਮਾਂ ਨੇ ਤੁਹਾਨੂੰ ਰੋਕਿਆ ਸੀ।
ਮੈਨੂੰ ਗੁਰਦਾਸ ਮਾਨ ਸਾਹਿਬ ਮਿਲੇ ਨਕੋਦਰ ਹੀ ਤੇ ਮੈਂ ਉਹਨਾਂ ਦੇ ਪੈਰੀਂ ਹੱਥ ਲਾਇਆ।
ਹੂੰ ਹੂੰ
ਪੈਰੀਂ ਹੱਥ ਲਾਇਆ ਤੇ ਮੈਂ ਗੱਲ ਕਰਾਤੀ ਬਾਪੂ ਦੇਵ ਥਰੀਕਿਆਂ ਵਾਲਾ ਜੀ ਨਾਲ। ਮੈਂ ਕਿਹਾ ਜੀ ਦੇਵ ਸਾਹਿਬ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ, ਬਾਪੂ ਦੇਵ ਥਰੀਕਿਆਂ ਵਾਲਾ ਜੀ। ਤੇ ਗੁਰਦਾਸ ਮਾਨ ਜੀ ਉਹਨਾਂ ਦੀ ਵਰਡਿੰਗ ਸੀਗੀ, ਕਹਿੰਦੇ ਧੰਨ ਭਾਗ ਕਿ ਦੇਵ ਥਰੀਕੇ ਵਾਲੇ ਬਾਪੂ ਦੀ ਆਵਾਜ਼ ਮੇਰੇ ਕੰਨਾਂ ਦੇ ਵਿੱਚ ਪੈ ਰਹੀ ਆ।
ਹੂੰ
ਤੇ ਕਹਿੰਦੇ ਬਾਪੂ ਜੀ ਕਹਿੰਦੇ ਵੀ ਗੁਰਦਾਸ, ਜਿੱਦਾਂ ਉਹ ਉਹਨਾਂ ਦੀ ਵਰਡਿੰਗ ਹੈ, ਕਹਿੰਦੇ ਗੁਰਦਾਸ ਇਹ ਮੁੰਡਾ ਪੰਜਾਬ ਦੀ ਲੋਕ ਗੀਤਾਂ ਨੂੰ ਸਾਂਭਣ ਵਾਲੀ ਆਵਾਜ਼ ਆ, ਇਹਨੂੰ ਯਾਰ ਤੁਸੀਂ ਸਾਂਭੋ, ਇਹਦਾ ਕੋਈ ਸੋਚੋ, ਇਹਦੇ ਬਾਰੇ ਕੋਈ ਗੱਲ ਕਰੋ।
ਜੀ।
ਮੈਨੂੰ ਕਹਿੰਦੇ ਵੀ ਇਹ ਤੁਸੀਂ ਕਦੇ ਨਕੋਦਰ ਗਾਇਆ?
ਹੂੰ
ਮੈਂ ਕਿਹਾ ਨਕੋਦਰ ਮੈਨੂੰ ਮੌਕਾ ਨਹੀਂ ਮਿਲਿਆ ਜੀ। ਤੇ ਮੈਂ ਕਿਹਾ ਮੈਨੂੰ ਰੁੜਕੇ ਮਿਲਿਆ ਸੀ ਔਰ ਉਸ ਵੇਲੇ ਇਕਵੰਜਾ ਹਜ਼ਾਰ ਰੁਪਈਆ ਦਿੱਤਾ ਸੀ ਤੇ ਸਾਊਂਡ ਉਹਨਾਂ ਦੀ ਸੀਗੀ।
ਹੂੰ ਹੂੰ
ਤੇ ਮੇਰਾ ਖਿਆਲ ਦੋ ਹਜ਼ਾਰ ਤੇਰਾਂ ਦੀ ਗੱਲ ਹੈ, ਉੱਥੇ ਮੈਨੂੰ ਰਾਹੁਲ ਲਹਿਰੀ ਸਾਹਿਬ ਵੀ ਮਿਲੇ ਸੀ ਉਸੇ ਪ੍ਰੋਗਰਾਮ ਦੇ ਉੱਤੇ।
ਹੂੰ
ਤੇ ਉਹ ਮੈਨੂੰ ਕਹਿੰਦੇ ਵੀ ਤੇਰੀ ਤਾਂ ਹਾਜ਼ਰੀ ਫਿਰ ਲੱਗ ਗਈ ਆ, ਜਿੱਦਾਂ ਬੋਲਦੇ ਹੁੰਦੇ, ਕਹਿੰਦੇ ਤੇਰੀ ਤਾਂ ਫਿਰ ਲੱਗ ਗਈ ਆ, ਤੇਰੀ ਫਿਰ ਲੱਗੀ ਹੀ ਰਹਿਣੀ ਆ ਹੁਣ।
ਹੂੰ ਹਾਂਜੀ।
ਤੇ ਉਹਨਾਂ ਨੇ ਕਹਿ ਦਿੱਤਾ ਵੀ ਇਹਨੂੰ ਸੱਦ ਕੇ ਤੇ ਇੱਥੇ ਟਾਈਮ ਦਿਓ। ਉਹਨਾਂ ਨੇ ਜੀ ਮੈਨੂੰ ਅਗਲੇ ਦਿਨ ਦਾ ਹੀ ਮੇਲਾ ਸੀ, ਟਾਈਮ ਦੇ ਦਿੱਤਾ।
ਹੂੰ
ਟਾਈਮ ਦੇ ਦਿੱਤਾ ਤੇ ਮਿਊਜ਼ੀਸ਼ਨ ਮੈਂ ਆਪਣੇ ਲੈ ਕੇ ਗਿਆ ਗਰੁੱਪ ਤੋਂ, ਉਹਨਾਂ ਦੇ ਪਿੱਛੇ ਲਿਖਿਆ ਹੋਇਆ ਮੀਤ ਮਿਊਜ਼ੀਕਲ ਗਰੁੱਪ, ਤੇ ਮੇਰੇ ਵਰਦੀ ਪਾਈ ਹੋਈ।
ਮੀਤ ਮਿਊਜ਼ਿਕ।
ਤੇ ਮੈਂ ਉੱਧਰੋਂ ਸਟੇਜ 'ਤੇ ਚੱਲਿਆ ਤੇ ਉੱਧਰੋਂ ਜੀ ਉਹ ਮੁਲਾਜ਼ਮ ਨੇ ਮੈਨੂੰ ਜਾਣ ਨਾ ਦੇਵੇ। ਸਾਡਾ ਗਿਆਰਾਂ ਵਜੇ ਦਾ ਟਾਈਮ, ਮੈਂ ਟਾਈਮ ਦਾ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਪੰਕਚੁਅਲ ਆ, ਇੱਕ ਮਿੰਟ ਨੂੰ ਵੀ ਮੈਂ ਲੇਟ 'ਚ ਗਿਣਦਾ।
ਜੀ ਜੀ।
ਤੇ ਉਹ ਜਦੋਂ ਮੈਂ ਗਿਆ ਤਾਂ ਉਹ ਪੁਲਿਸ ਮੁਲਾਜ਼ਮ ਨੇ ਮੈਨੂੰ ਰੋਕਤਾ ਤੇ ਮੈਨੂੰ ਬੜਾ ਉਹਦੇ ਉੱਤੇ ਨਾ ਗੁੱਸਾ ਬੜਾ ਆਵੇ। ਫਿਰ ਪਹਿਲਾਂ ਤਾਂ ਮੈਂ ਸੋਚਾਂ ਵੀ ਮੈਂ ਮੇਰੇ ਮੁਲਾਜ਼ਮ ਦੋਸਤ ਬਹੁਤ ਆ, ਮਿੱਤਰ ਬਹੁਤ ਆ, ਮਹਿਕਮੇ 'ਚ ਲੱਗੇ, ਪੰਜਾਹ ਸੱਠ ਨੰਬਰ ਮੇਰੇ ਮੋਬਾਈਲਾਂ 'ਚ ਹੋਣੇ ਮੁਲਾਜ਼ਮਾਂ ਦੇ, ਹਰ ਇਲਾਕੇ ਦੇ ਮੁਲਾਜ਼ਮ ਬਹੁਤ ਪਿਆਰ ਕਰਦੇ, ਸਤਿਕਾਰ ਕਰਦੇ ਆ।
ਹੂੰ ਹੂੰ
ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਜਿਹੜੇ ਦਰਬਾਰ 'ਤੇ ਆਏ ਆ ਆਪਾਂ ਉਹਨੂੰ ਅਰਦਾਸ ਕਰੀਏ ਤਾਂ।
ਹੂੰ
ਮੈਂ ਕਿਹਾ ਸੱਚੇ ਪਾਤਸ਼ਾਹ ਪਰਮਾਤਮਾ, ਮੈਂ ਕਿਹਾ ਵੀ ਜੇ ਮੈਨੂੰ ਐਡੀ ਵੱਡੀ ਆਡੀਅੰਸ ਵਿੱਚ ਐਡੇ ਵੱਡੇ ਥਾਂ 'ਤੇ ਦਰਬਾਰ 'ਤੇ ਗਾਉਣ ਦਾ ਮੌਕਾ ਦਿੱਤਾ ਤੇ ਮੈਂ ਬੇਇੱਜ਼ਤੀ ਮਹਿਸੂਸ ਕਰ ਰਿਹਾ ਵਾਂ ਵੀ ਮੈਨੂੰ ਸਟੇਜ 'ਤੇ ਕਿਉਂ ਨਹੀਂ ਜਾਣ ਦਿੰਦੇ।
ਹੂੰ ਹੂੰ
ਉਸੇ ਵੇਲੇ ਹੀ ਪਰਮਾਤਮਾ ਵੱਲੋਂ ਅਨਾਉਂਸਮੈਂਟ ਹੋਈ, ਅਨਾਉਂਸਮੈਂਟ ਹੋਈ ਤੇ ਮੈਂ ਉਹਨੂੰ ਕਿਹਾ ਜਾਵਾਂ, ਬੜਾ ਮੈਨੂੰ ਅੰਦਰੋਂ ਮਤਲਬ ਗੁੱਸਾ ਚੜ੍ਹਿਆ ਹੋਇਆ, ਜਾਵਾਂ ਤਾਂ ਮੈਂ ਕਹਿੰਦਾ ਜਾਓ ਜੀ। ਮੈਂ ਚਲੇ ਗਿਆ ਤੇ ਵਾਰ ਬਾਬਾ ਬੰਦਾ ਬਹਾਦਰ ਮੈਂ ਉੱਥੇ ਗਾਈ ਗਾਈ ਤੇ ਮੈਨੂੰ ਇੰਨਾ ਗੁੱਸਾ, ਮੇਰੇ ਕੋਲ ਹੇਕ ਚ ਮੁੜ ਹੀ ਨਹੀਂ ਹੋਇਆ। ਮੈਨੂੰ ਲੱਗਦਾ ਕੋਈ ਰਿਕਾਰਡ ਰਿਕੂਡ ਟੁੱਟ ਗਿਆ ਹੋਣਾ ਜੇ ਕਿਤੇ ਪਈ ਹੋਵੇ ਉਹ, ਤੇ ਉਹ ਮੇਰੇ ਤੋਂ ਹੇਕ ਲਾ ਕੇ ਬਾਅਦ ਚ ਮੇਰੇ ਤੋਂ ਅਗਲੇ ਗਾਣੇ ਦੀ ਲਾਈਨ ਨਹੀਂ ਨਿਕਲੀ, ਪਰ ਮੈਂ ਗੀਤ ਪੂਰਾ ਕਰਕੇ ਆਇਆ।
ਹੂੰ
ਉਹੀ ਮੁਲਾਜ਼ਮ ਬਾਅਦ ਚ ਮੇਰੇ ਪੈਰੀਂ ਹੱਥ ਲਾਈ ਜਾਵੇ। ਮੈਂ ਕਿਹਾ ਬਾਬਾ ਤੂੰ ਪਹਿਲਾਂ ਵੀ ਕੋਈ ਬਾਹਲੀ ਅਕਲ ਵਾਲੀ ਗੱਲ ਨਹੀਂ ਕੀਤੀ, ਹੁਣ ਵੀ ਮੇਰੇ ਸਿਰ ਤੂੰ ਭਾਰ ਚੜਾਉਣ ਡਿਆ, ਕਿਉਂਕਿ ਮੈਂ ਨਹੀਂ ਸਮਝਦਾ ਕਿ ਮਤਲਬ ਜਾਂ ਤਾਂ ਕੋਈ ਸਾਧੂ ਸੰਤਾਂ ਦੇ ਪੈਰੀਂ ਹੱਥ ਲਾਓ ਜਾਂ ਆਪ ਤੋਂ ਵੱਡਿਆਂ ਦਾ ਸਤਿਕਾਰ ਕਰੋ।
ਹੁਣ ਵੀ ਕੋਈ ਗੱਲ ਨਹੀਂ ਕੀਤੀ, ਬਿਲਕੁਲ। ਹੂੰ ਹੂੰ
ਵੀ ਜੇ ਤੁਸੀਂ ਕਹੋ ਵੀ ਇੱਕ ਨੋਰਮਲ ਗਾਇਕ ਦੇ ਕੋਈ ਬੰਦਾ ਮੁਲਾਜ਼ਮ ਪੈਰੀਂ ਹੱਥ ਲਾਵੇ, ਮੈਂ ਬੜਾ ਵਧੀਆ ਨਹੀਂ ਉਹ ਚੀਜ਼ ਨੂੰ ਮੈਂ ਸਮਝਦਾ।
ਹੂੰ ਬਿਲਕੁਲ।